ਮੈਂ ਸੁਣਨ ਵਾਲਿਆਂ ਨੂੰ, ਸਾਰੀਆਂ ਕੁੜੀਆਂ ਨੂੰ ਕਹਿੰਦੀ ਆ, ਜੇ ਪਿਓ ਕਹਿੰਦਾ ਨਾ ਵੀ ਧੀਏ ਆਹ ਰਾਹ ਛੱਡ ਦੇ, ਤੁਹਾਨੂੰ ਛੱਡ ਦੇਣਾ ਚਾਹੀਦਾ। ਮੈਂ ਅੱਜ ਪਛਤਾਉਣੀ ਆ, ਮੈਂ ਉਹਦੇ ਪਿਓ ਦੀ ਗੱਲ ਨਹੀਂ ਮੰਨੀ।
ਹਵੇਲੀ ਤੇ ਖੇਡਣ ਖੁਸ਼ੀਆਂ।
ਇਹਦੇ ਆਂਟੀ ਦਾ ਗੱਲ ਦਾ ਅਸਰ ਕਈਆਂ 'ਤੇ ਪੈ ਸਕਦਾ ਹੈ। ਤਾਂ ਬਹੁਤ ਵਧੀਆ ਗੱਲ ਆਂਟੀ ਨੇ ਕਹੀ ਆ ਅਤੇ 100% ਇਹ ਗੱਲ ਨਾਲ ਮੈਂ ਸਹਿਮਤ ਵੀ ਹਾਂ ਕਿ ਆਪਾਂ ਨੂੰ ਪਿਓ ਦਾ ਕਹਿਣਾ ਮੰਨਣਾ ਚਾਹੀਦਾ। ਜਿੱਥੇ ਪਿਓ ਚਾਹੇ ਉੱਥੇ ਹੀ ਵਿਆਹ ਕਰਵਾਉਣਾ ਚਾਹੀਦਾ ਆ, ਆਪਣੀ ਮਰਜ਼ੀ ਨਹੀਂ ਕਰਨੀ ਚਾਹੀਦੀ, ਕਿਉਂਕਿ ਪਿਓ ਨੇ ਦੁਨੀਆ ਵੇਖੀ ਹੁੰਦੀ ਆ। ਇਹ ਦੁਨੀਆ ਕੁਝ ਉੱਤੋਂ ਹੋਰ ਹੁੰਦੀ ਆ ਅਤੇ ਕੁਝ ਅੰਦਰੋਂ ਹੋਰ ਕੁਝ ਨਿਕਲਦੀ ਆ। ਆਪਾਂ ਜਲਦਬਾਜ਼ੀ 'ਚ ਫੈਸਲੇ ਲਏ ਹੁੰਦੇ ਆ, ਕਿਉਂਕਿ ਆਪਾਂ ਇੱਕ ਦੋ ਸਾਲ ਕਿਸੇ ਨਾਲ ਗੁਜ਼ਾਰ ਕੇ ਫੈਸਲੇ ਕਰ ਲੈਂਦੇ ਹਾਂ, ਪਰ ਪਿਓ ਸਾਰੀ ਉਮਰ ਗੱਲ ਹੀ ਹੁੰਦੀ ਆ। ਪਿਓ ਨੇ ਇਹ ਚੀਜ਼ਾਂ ਪਿਓ ਦੇ ਇਮਤਿਹਾਨ 'ਚੋਂ ਨਿਕਲੀਆਂ ਹੁੰਦੀਆਂ, ਤਾਂਹੀਓ ਪਿਓ ਸਹੀ ਫੈਸਲਾ ਕਰਦਾ ਆ। ਅਤੇ ਮਾਂ ਪਿਓ ਦਾ ਹਮੇਸ਼ਾ ਕਹਿਣਾ ਮੰਨਣਾ ਚਾਹੀਦਾ ਆ। ਆਪਾਂ ਮਾਂ ਪਿਓ ਦੇ ਕਹਿਣੇ ਦੇ ਖਿਲਾਫ ਨਹੀਂ ਜਾਣਾ ਚਾਹੀਦਾ।